ਨਹੀਂ ਨਹੀਂ, ਉਹ ਤਾਂ ਗਲਤ ਹੈ ਸਰ। ਸਾਡੀ ਪੱਗ ਦਾ ਜਿਹੜਾ ਸਵਾਲ ਆ, ਸਾਡੀ ਪਗੜੀ ਜਿਹੜੀ ਹੈ, ਇਹਨੂੰ ਇਦਾਂ ਏਅਰਪੋਰਟਾਂ ਤੇ ਉਤਾਰਿਆ ਨਹੀਂ ਜਾ ਸਕਦਾ। ਜੇ ਉਹਨਾਂ ਨਾਲ ਇੱਦਾਂ ਹੋਇਆ, ਭਾਈ ਬਲਦੇਵ ਸਿੰਘ ਵਡਾਲਾ ਸਾਡੇ ਸਿੱਖ ਕੌਮ ਦੇ ਬਹੁਤ ਵਧੀਆ ਕੀਰਤਨੀਏ ਆ, ਬੜਾ ਅੱਛਾ ਕੀਰਤਨ ਕਰਦੇ ਆ ਔਰ ਬੜੀ ਅੱਛੀ ਵਿਆਖਿਆ ਵੀ ਕਰਦੇ ਆ ਕੀਰਤਨ ਦੀ। ਜੇ ਉਹਨਾਂ ਨੂੰ ਕਿ ਏਅਰਪੋਰਟ ਤੇ ਇੱਦਾਂ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ। ਔਰ ਮੈਂ ਅਮਰੀਕਾ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ, ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ, ਮਤਲਬ ਬਹੁਤ ਵੱਡੀ ਗਿਣਤੀ ਦੇ ਸਿੱਖ ਨੇ ਸਾਡੇ। ਉਹਨਾਂ ਨੂੰ ਪਤਾ ਹੈ ਕਿ ਅਸੀਂ ਕੌਣ ਆ, ਕਿਹੜੀ ਕਮਿਊਨਿਟੀ ਆ, ਕਿਹੜਾ ਧਰਮ ਹੈ ਸਾਡਾ। ਉਹਨਾਂ ਨੂੰ ਪਤਾ ਕਿ ਪੱਗ ਸਾਡੇ ਲਈ ਕਿੰਨੀ ਅਹਿਮੀਅਤ ਰੱਖਦੀ ਹੈ। ਸੋ ਮੇਰੀ ਅਮਰੀਕਾ ਸਰਕਾਰ ਨੂੰ ਇਹ ਮਤਲਬ ਬੇਨਤੀ ਹੈ ਕਿ ਜਿਹੜੇ ਬੰਦਿਆਂ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਇੱਦਾਂ ਕੀਤਾ ਕਿਸੇ ਅਫਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਾਰੇ ਏਅਰਪੋਰਟਾਂ ਤੇ ਹਦਾਇਤ ਕਰਨੀ ਚਾਹੀਦੀ ਹੈ ਕਿ ਸਾਡੀ ਪੱਗ ਲਾਹੁਣ ਵਾਲਾ ਜਿਹੜਾ ਜੇ ਕੋਈ ਫਰਮਾਨ ਦਿੰਦਾ ਹੈ, ਉਹਨੂੰ ਡੱਕਣਾ ਚਾਹੀਦਾ, ਉਹਦੇ ਇੱਦਾਂ ਨਹੀਂ ਹੋਣਾ ਚਾਹੀਦਾ।